ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਨੂੰ ਮੈਂ ਸੁਖਬੀਰ ਬਾਦਲ ਨੇ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜ਼ਹਿਰ ਉਗਲਿਆ ਉਹ ਸੁਣਾਉਣਾ ਤੁਹਾਨੂੰ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਸੁਣੋ ਕਿ ਕੀ ਜ਼ਹਿਰ ਉਗਲ ਰਿਹਾ ਅੱਜ ਸੁਖਬੀਰ ਬਾਦਲ ਮੁਕਤਸਰ ਰੈਲੀ ਤੇ।
ਬੇਨਤੀ ਕਰਨ ਆਇਆ, ਦੇਖੋ ਤੁਸੀਂ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਆਪਾਂ ਜਿਹੜਾ ਆਉਂਦਾ ਉਹਦੇ ਮਗਰ ਲੱਗ ਜਾਂਦੇ ਹਾਂ। ਜਿਹੜਾ ਆਉਂਦਾ ਜੀ ਇਹਦੀ ਬੜੀ ਕੁਰਬਾਨੀ ਹੈ। ਆ ਜਿਹੜੇ ਮੇਰੇ ਵੀਰ ਦੁਕਾਨ ਖੋਲ੍ਹਣ ਲੱਗੇ ਆ, ਕੀ ਨਸ਼ਾ ਛੁਡਾਓ ਕੀ ਸ਼ੁਰੂ ਕੀਤਾ ਸੀ ਤੇ ਪਰਿਵਾਰ ਦਾ ਕੀ ਬੰਦਾ ਨਿਕਲਿਆ? ਆ ਹਰੂਨਾਓ ਤੁਹਾਡੇ ਆਪਣੇ ਇਲਾਕੇ 'ਚ ਕਿਹਦਾ ਕਤਲ ਕਰਾਇਆ? ਕੀ ਅਗਵਾਈ ਤੁਸੀਂ ਪੰਜਾਬ ਦੀ ਕਿਹਨੂੰ ਦੇਣਾ ਚਾਹੁੰਦੇ ਹੋ? ਕਿਹਨੂੰ? ਪੰਜਾਬ ਨੂੰ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ ਹੈ, ਮਰਵਾਉਣਾ ਨਹੀਂ। ਆ ਮਰਵਾਉਣ ਵਾਲੇ ਇਕੱਠੇ ਹੋ ਗਏ ਐ ਕਿ ਤੁਹਾਨੂੰ ਲੜਾਉਂਗੇ, ਥੋਥੋਂ ਗੋਲੀ ਚਲਾਉਣਗੇ, ਆਪਣੇ ਆਪ ਭੱਜ ਜਾਣਗੇ ਤੇ ਤੁਸੀਂ ਪਰਿਵਾਰਾਂ ਦੇ ਪਰਿਵਾਰਾਂ ਸ਼ਹੀਦ ਕਰ ਦੇਣਗੇ। ਕਿੱਥੇ ਜਾਵਾਂਗੇ? ਆਪਣੀ ਕੌਮ ਆਈ, ਆਪਣੀ ਕੌਮ ਦਾ ਘਰ ਹੈ, ਇੱਥੇ ਆਪਣੀ ਕੌਮ ਪੈਦਾ ਹੋਈ ਹੈ, ਆ ਆਪਣਾ ਘਰ ਹੈ, ਇੱਥੋਂ ਆਪਾਂ ਕਿਤੇ ਜਾ ਨਹੀਂ ਸਕਦੇ।
ਵੀਡੀਓ ਲੰਬੀ ਆ, ਤੁਸੀਂ ਗੱਲ ਸੁਣ ਲਈ ਕਿ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਕੀਤਾ ਤੇ ਨਸ਼ੇ ਨੂੰ ਲੈ ਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਤੇ ਨਿਸ਼ਾਨੇ ਸਾਧੇ ਆ। ਸੁਖਬੀਰ ਸਿੰਘ ਬਾਦਲ ਤੇ ਇੱਕ ਵੀਡੀਓ ਜ਼ਰੂਰ ਭਰਾ ਪਹੁੰਚਾ ਦਿਓ। ਸੁਖਬੀਰ ਸਿੰਘ ਬਾਦਲ ਧਿਆਨ ਦੇ ਨਾਲ ਸੁਣ ਲਾ ਹੁਣ। ਬਰਗਾੜੀ ਦੋ ਸਿੰਘ ਮਾਰੇ ਨੇ, ਉਹ ਤੇਰੇ ਕਹਿਣ ਤੇ ਮਾਰੇ ਨੇ। ਬਰਗਾੜੀ ਗੋਲੀਆਂ ਚੱਲੀਆਂ, ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹੋਇਆ, ਉਹਦੀ ਪੁਸ਼ਤ ਪਨਾਹੀ ਤੂੰ ਕੀਤੀ ਆ। ਜਾਪ ਕਰਦੀਆਂ ਸੰਗਤਾਂ ਦੇ ਉੱਤੇ ਉਹ ਗੋਲੀਆਂ ਤੈਂ ਚਲਵਾਈਆਂ ਨੇ। ਜਾਪ ਕਰਦੀਆਂ ਸੰਗਤਾਂ ਦੇ ਉੱਪਰ ਪਾਣੀ, ਗੰਦੇ ਪਾਣੀ ਦੇ ਬੁਛਾੜਾਂ ਤੈਂ ਮਰਵਾਈਆਂ ਨੇ। ਤੇ ਉਹ ਲੁਧਿਆਣੇ ਦੇ ਵਿੱਚ ਆਸ਼ੂਤੋਸ਼ ਦੇ ਭਈਆਂ ਤੋਂ ਤੇਰੀ ਮਾਂ ਆਸ਼ੂਤੋਸ਼ ਦੀ ਜਿਹੜੀ ਕਿ ਚੇਲੀ ਹੁੰਦੀ ਸੀ, ਹੁਣ ਤਾਂ ਉਹ ਨਰਕ ਸੁਧਾਰ ਗਈ। ਉਹ ਚੇਲੀ ਦੇ ਕਹਿਣ ਤੇ ਤੁਹਾਡੇ ਗੁੰਡਿਆਂ ਵੱਲੋਂ ਤੇ ਉੱਥੇ ਨੌਜਵਾਨ ਮਰਵਾ ਦਿੱਤਾ, ਕਮਲਜੀਤ ਸਿੰਘ ਮਰਵਾ ਦਿੱਤਾ, ਸੁਨਾਮ ਤੇ ਜਸਪਾਲ ਸਿੰਘ ਚੌੜ ਸਿੱਧਵਾਂ ਮਰਵਾ ਦਿੱਤਾ। ਇਹ ਤਾਂ ਮੇਰੇ ਕੋਲੇ ਅਜੇ ਦੋ ਚਾਰ ਇੱਕ ਮੋਟੇ ਮੋਟੇ ਨਾਮ ਨੇ ਜਿਹੜੇ ਤੂੰ ਮਰਵਾਏ ਨੇ ਸੁਖਬੀਰ ਸਿੰਘ ਬਾਦਲਾ, ਤੇਰੇ ਕਹਿਣ ਤੇ ਤੇਰੀ ਪੁਲਿਸ ਨੇ ਮਾਰੇ ਨੇ।
ਜਿਹੜੇ ਤੇਰਾ ਬਾਪ ਜਿਹਦਾ ਤੂੰ ਨਾਂ ਲੈਨਾਗਾ ਬਾਦਲ ਦਾ, ਉਹਨੇ ਘਾਣ ਕੀਤਾ ਪੰਜਾਬ ਦਾ। ਉਸ ਦੁਸ਼ਟ ਨੇ ਜਿਹਤੋਂ ਫਕਰੇ ਕੌਮ ਵਾਪਸ ਲੈਤਾ, ਅਵਾਰਡ ਵਾਪਸ ਲੈਤਾਗਾ, ਤੂੰ ਤੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਮੂਹਰੇ ਆ ਕੇ ਜਿਹੜਾ ਪਹਿਲਾਂ ਉੱਥੇ ਸਾਰੇ ਗੁਨਾਹ ਕਬੂਲ ਕਰ ਲਏ ਕਿ ਅਸੀਂ ਸਾਰਾ ਕੁਝ ਕੀਤਾ ਤੇ ਕਰਾਇਆਗਾ, ਤੇ ਬਾਅਦ ਦੇ ਵਿੱਚ ਹੁਣ ਜਾ ਕੇ ਬੇਸ਼ਰਮਾ ਮੁੱਕਰ ਗਿਆ। ਅੱਜ ਜਿਹੜੇ ਮਰੀ ਜ਼ਮੀਰਾਂ ਵਾਲੇ ਤੁਹਾਡੇ ਸਾਹਮਣੇ ਸੁਣੀ ਜਾ ਰਹੇ ਨੇ, ਲੱਖ ਦੀ ਲਾਹਨਤ ਹੈ ਜਿਹੇ ਲੋਕਾਂ ਉੱਤੇ। ਉਹ ਜਿਹੜੇ ਲੋਕਾਂ ਨੇ ਬਰਬਾਦ ਕੀਤਾ ਹੋਵੇ ਪੰਜਾਬ ਨੂੰ, ਜਿਹਨੇ ਲੁੱਟ ਕੇ ਖਾਧਾ ਹੋਵੇ ਪੰਜਾਬ ਨੂੰ, ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਜਿਹਦਾ ਹੱਥ ਹੋਵੇ ਪ੍ਰਕਾਸ਼ ਸਿੰਘ ਬਾਦਲ ਦਾ, ਉਹ ਤੁਸੀਂ ਉਹਨਾਂ ਲੋਕਾਂ ਦੀ ਸੁਣਦੇ ਹੋ। ਉਹਨਾਂ ਲੋਕਾਂ ਮੂਹਰੇ ਫੇਰ ਤੁਸੀਂ ਅੱਡੀ ਬੈਠੇ ਹੋ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਨਸ਼ਾ ਵਾੜਿਆ। ਉਹ ਤੁਸੀਂ ਅੱਜ ਉਹਨਾਂ ਲੋਕਾਂ ਦੀ ਗੱਲ ਸੁਣ ਰਹੇ ਹੋ, ਅੱਜ ਉਹਨਾਂ ਨੂੰ ਕਹਿ ਰਹੇ ਹੋ। ਅੱਜ ਇਹ ਅੰਮ੍ਰਿਤਪਾਲ ਸਿੰਘ ਨੂੰ ਕਹਿ ਰਹੇ ਆ ਕਿ ਹਰੀ ਸਿੰਘ ਨੌ ਜਿਹੜਾ ਗੁਰਪ੍ਰੀਤ ਸਿੰਘ ਉਹਦਾ ਕਤਲ ਕਰਵਾ ਦਿੱਤਾ। ਇਹ ਤਾਂ ਅਜੇ ਮੁਕੱਦਮਾ ਚੱਲਣਾ, ਜਾ ਕੇ ਉਹਦੇ ਵਿੱਚ ਫਾਈਨਲ ਹੋਣਾ ਕੋਰਟ ਦੇ ਵਿੱਚ, ਕੋਰਟ ਨੇ ਦੱਸਣਾ ਕਿ ਕੀ ਇਹਦੇ ਵਿੱਚ ਸੱਚਾਈ ਆ। ਤੇ ਤੂੰ ਦੱਸ ਦੇ ਕਿ ਪੰਜਾਬ ਦਾ ਬੇੜਾ ਗਰਕ ਕਰਨ ਤੇ ਤੂੰ ਛੱਡਿਆ ਕੱਖ। ਕਿੰਨੇ ਨੌਜਵਾਨ ਤੁਸੀਂ ਮਰਵਾਏ ਨੇ, ਕਿੰਨੇ ਨੌਜਵਾਨ ਤੁਹਾਡੇ ਕਹਿਣ ਤੇ ਜੇਲ੍ਹਾਂ ਦੇ ਵਿੱਚ ਅੱਜ ਬੈਠੇ ਨੇ, ਤੁਸੀਂ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ। ਅੱਜ ਇਕੱਲੇ ਤੁਸੀਂ ਰਾਜੋਆਣੇ ਦੀ ਗੱਲ ਕਰਦੇ ਹੋ, ਹੋਰ ਬੰਦੀ ਸਿੰਘ ਦਾ ਤੁਹਾਡਾ ਮੂੰਹ ਟੁੱਟ ਜੇ ਗੱਲ ਕਰਦੇ ਹੋ, ਰਾਜੋਆਣਾ ਤੁਹਾਡੀ ਗੱਲ ਕਰਦਾ, ਇਸ ਕਰਕੇ ਬਲਵੰਤ ਸਿੰਘ ਰਾਜੋਆਣੇ ਦਾ ਨਾਂ ਲੈਂਦੇ ਹੋ। ਹਵਾਰੇ ਨੂੰ ਤੂੰ ਕਿਹਾਗਾ ਪੰਜਾਬ ਦੀ ਧਰਤੀ ਤੇ ਨਹੀਂ ਆਉਣਾ ਚਾਹੀਦਾਗਾ ਕਿ ਇਹ ਇੱਕ ਵੱਡਾ ਅੱਤਵਾਦੀ ਆ, ਤੇ ਉਸੇ ਹਵਾਰੇ ਤੇ ਉਸ ਰਾਜੋਆਣੇ ਨੇ ਦੋਨਾਂ ਨੇ ਜਾ ਕੇ ਬੇਅੰਤੇ ਨੂੰ ਗੱਡੀ ਚਾੜਿਆ ਸੀ, ਨਾਲ ਸਾਰੇ ਨਾਲ ਉਹਦੇ ਸਾਥੀ ਸੀ। ਅੱਜ ਰਾਜੋਆਣਾ ਠੀਕ ਹੋ ਗਿਆ ਤੇ ਦੂਜੇ ਮਾੜੇ ਹੋ ਗਏ। ਤੇ ਭਾਈ ਅੰਮ੍ਰਿਤਪਾਲ ਸਿੰਘ ਤਾਂ ਜਦੋਂ ਦਾ ਪੰਜਾਬ ਆਇਆ, ਤੁਹਾਡੇ ਤਾਂ ਉਸ ਦੇ ਟਾਈਮ ਦੀ ਜਿਹੜੀ ਕਿ ਇੱਕ ਇਹ ਕਹਿ ਲਈਏ ਕਿ ਤੁਹਾਡੇ ਅੰਦਰ ਕਿ ਈਰਖਾ ਪੈਦਾ ਹੋ ਗਈ। ਪਹਿਲਾਂ ਵਿਰਸਾ ਸਿੰਘ ਵਲਟੋਹਾ ਪਿੱਟਿਆ, ਫਿਰ ਤੂੰ ਪਿੱਟਿਆ ਸੁਖਬੀਰ ਬਾਦਲ, ਫਿਰ ਤੇਰੀ ਘਰ ਵਾਲੀ ਪਿੱਟੀ ਸਿਮਰੋ, ਤੇ ਅੱਜ ਫਿਰ ਤੁਸੀਂ ਉਸੇ ਲਾਣੇ ਤੇ ਉੱਥੇ ਹੀ ਆ ਕੇ ਜਾ ਖੜੇ। ਕਦੇ ਤੁਸੀਂ ਉੱਧਰ ਅੰਮ੍ਰਿਤਪਾਲ ਕਿੰਨੀ ਹੋ ਜਾਂਦੇ ਹੋ, ਇੰਨੇ ਅਸੀਂ ਕਹਿੰਦੇ ਮਾੜੀ ਆ ਜੀ ਉਹ ਤੇ ਲੱਗੀ ਆ। ਹੁਣ ਫੇਰ ਅੰਮ੍ਰਿਤਪਾਲ ਦੇ ਵਿਰੋਧੀ ਹੋ ਗਏ ਕਿਉਂਕਿ ਉਹਨਾਂ ਨੇ ਪਾਰਟੀ ਖੜੀ ਕਰ ਲਈ। ਤੁਹਾਨੂੰ ਪਤਾ ਕਿ ਤੁਹਾਡੀਆਂ ਜੜ੍ਹਾਂ ਹਿੱਲਣਗੀਆਂ। ਹੁਣ ਭੁੱਲ ਜਾਓ ਇਹ ਤੁਸੀਂ ਕਿ ਤੁਸੀਂ ਹੁਣ ਰਾਜ ਕਰ ਲਓਗੇ, ਕੁਰਸੀਆਂ ਤੇ ਬਹਿ ਜਾਓਗੇ। ਤੁਸੀਂ ਉਹ ਮਸੰਦ ਹੋ ਜਿਹੜੇ ਕਿ ਗੁਰੂ ਸਾਹਿਬ ਵੇਲੇ ਤੁਸੀਂ ਬਚ ਗਏ, ਉਹਨਾਂ ਦੇ ਤੀਰਾਂ ਦੇ ਜਿਹੜੇ ਨਿਸ਼ਾਨ ਲੱਗੇ ਸੀ ਤੇ ਉਹ ਦੁਬਾਰੇ ਮਸੰਦ ਪੈਦਾ ਹੋ ਗਏ ਤੇ ਬਾਕੀ ਤਾਂ ਕੜਾਹਿਆਂ ਦੇ ਵਿੱਚ ਜਾ ਕੇ ਤੇਲ ਦੇ ਵਿੱਚ ਸਾੜ ਦਿੱਤੇ ਸੀ ਗੁਰੂ ਸਾਹਿਬਾਨ ਨੇ। ਉਹ ਤੂੰ ਸਾਰੇ ਗੁਨਾਹ ਸ੍ਰੀ ਅਕਾਲ ਤਖਤ ਸਾਹਿਬ ਦੇ ਮੂਹਰੇ ਜਾ ਕੇ ਪੇਸ਼ ਹੋ ਕੇ ਕਹਿ ਦਿੱਤੇ ਕਿ ਅਸੀਂ ਬੰਦੇ ਮਾਰੇ ਆ, ਅਸੀਂ ਬੰਦਿਆਂ ਤੇ ਗੋਲੀਆਂ ਚਲਾਈਆਂ ਨੇ, ਅਸੀਂ ਡੀਜੀਪੀ ਸੁਮੇਧ ਸੈਣੀ ਵਰਗਿਆਂ ਨੂੰ ਜਿਨ੍ਹਾਂ ਨੇ ਨੌਜਵਾਨਾਂ ਦਾ ਝੂਠਾ ਪੁਲਿਸ ਮੁਕਾਬਲੇ ਬਣਾ ਬਣਾ ਕੇ ਨੌਜਵਾਨਾਂ ਨੂੰ ਮਾਰਿਆ, ਉਹਨਾਂ ਨੂੰ ਤੁਸੀਂ ਲਾਇਆ। ਉਹ ਬੜੇ ਬੜੇ ਨੂੰ ਤਰੱਕੀਆਂ ਦਿੱਤੀਆਂ ਜਿਨ੍ਹਾਂ ਨੇ ਨੌਜਵਾਨਾਂ ਨੂੰ ਮਾਰ ਮੁਕਾਇਆ। ਤੇ ਅੱਜ ਤੂੰ ਗੱਲ ਕਰਦਾ ਭਾਈ ਅੰਮ੍ਰਿਤਪਾਲ ਸਿੰਘ ਨੇ ਦੁਕਾਨ ਖੋਲ੍ਹ ਲਈ ਕਹਿੰਦਾ, ਤੇ ਤੂੰ ਸਭ ਤੋਂ ਵੱਡੀ ਦੁਕਾਨ ਤਾਂ ਤੁਹਾਡੇ ਤੁਸੀਂ ਖੋਲ੍ਹੀ ਆ, ਤੁਸੀਂ ਠੇਕਾ ਲੈਤਾ ਪੰਜਾਬ ਦਾ। ਇਹ ਸਾਰੇ ਜਿਹੜੇ ਕਾਤਲ ਹੋ ਰਹੇ ਨੇ ਤੁਹਾਡੇ ਤੁਸੀਂ ਕਰਾ ਰਹੇ ਹੋ, ਇਹ ਇਹ ਤੁਹਾਡੇ ਏਜੰਸੀਆਂ ਦੇ ਨਾਲ ਹੱਥ ਨੇ ਰਲੇ ਹੋਏ ਨੇ, ਤੁਸੀਂ ਮੋਦੀ ਦੇ ਨਾਲ ਤੁਸੀਂ ਰਲੇ ਹੋ। ਇਹ ਸਾਰਾ ਕੁਝ ਜਿੰਨਾ ਕੁਝ ਕਤਲ ਗਾਰਤ ਜਿੰਨਾ ਕੁਝ ਹੋ ਰਿਹਾਗਾ, ਅੱਜ ਤੁਸੀਂ ਸਰਕਾਰ ਨੂੰ ਚਾਹੇ ਭਗਵੰਤ ਮਾਨ ਨੂੰ ਬਦਨਾਮ ਕਰਨ ਦੇ ਲਈ ਇਹ ਤੁਸੀਂ ਸਾਰਾ ਕੁਝ ਕਾਰਾ ਕਰ ਰਹੇ ਹੋ। ਅੱਜ ਜਿੰਨਾ ਕੁਝ ਹੋ ਰਿਹਾ ਹੈਗਾ ਪੰਜਾਬ ਦੇ ਅੰਦਰ ਆ, ਇਹ ਤੁਹਾਡੀ ਬਾਦਲਕਿਆਂ ਦੀ ਦੇਣ ਆ ਤੁਹਾਡੀ। ਇਹ ਤੁਸੀਂ ਬੀਜ ਬੀਜੇ ਨੇ ਤੇ ਚੁੱਕਣੇ ਆਮ ਲੋਕਾਂ ਨੂੰ ਪੈ ਰਹੇ ਨੇ। ਤੁਹਾਡੇ ਕੋਲੇ ਗਨਮੈਨ ਨੇ, ਸਿਕਿਉਰਟੀਆਂ ਨੇ, ਤੁਹਾਡੇ ਪਰਿਵਾਰ ਦਾ ਦੱਸ ਦਿਓ ਕੋਈ ਇੱਕ ਬੰਦਾ ਵੀ ਮਰਿਆ ਹੋਵੇ ਜਾਂ ਸ਼ਹੀਦ ਹੋਇਆ ਹੋਵੇ। ਤੁਸੀਂ ਲੋਕਾਂ ਦੇ ਪੁੱਤ ਹਜ਼ਾਰਾਂ ਮਾਰ ਕੇ ਅੱਜ ਆਪਣੇ ਆਪ ਨੂੰ ਵੱਡੇ ਹਿਤੈਸ਼ੀ ਅਖਵਾਉਂਦੇ ਹੋ। ਲੋਕਾਂ ਨੂੰ ਤੁਹਾਡੇ ਕਰਤੂਤਾਂ ਦਾ ਪਤਾ ਨਹੀਂ ਕਿ ਕੀ ਕੁਝ ਤੁਸੀਂ ਕੀਤਾ ਪੰਜਾਬ ਦੇ ਅੰਦਰ। ਲੋਕਾਂ ਨੂੰ ਕਹਿਣਾ ਚਾਹਣਾ ਕਿ ਰੱਬ ਦਾ ਵਾਸਤਾ ਇਹਨਾਂ ਤੋਂ ਬਚ ਜਾਓ, ਖਹਿੜਾ ਅਜੇ ਵੀ ਛਡਾ ਲਓ। ਪੰਥ ਦਾ ਜਿਹੜਾ ਨੁਕਸਾਨ ਉਹ ਤਾਂ ਹੋਏ ਹੋਇਆਗਾ। ਇਹ ਤੁਹਾਡੇ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਇਹਨਾਂ ਨੇ ਬਣਾਏ ਨੇ, ਪਰ ਜਿਹਦੇ ਲੱਗੇ ਹੋਈ ਹੈ ਕਹਿੰਦੇ ਉਹਨੂੰ ਪਤਾ ਲੱਗਦਾ, ਉਹਨੂੰ ਸੇਕ ਹੁੰਦਾਗਾ। ਜਿਨ੍ਹਾਂ ਦਾ ਮਰਿਆ ਹੋਵੇ ਉਹਨੂੰ ਪਤਾ ਹੁੰਦਾਗਾ, ਪਰ ਜਿਹਦਾ ਕੋਈ ਮਰੇ ਨਹੀਂ ਉਹ ਤਾਂ ਬਾਦਲ ਦੇ ਜਾ ਕੇ ਮੂਹਰੇ ਉਹਨੇ ਤਾਂ ਬੈਠਣਾ ਹੀ ਬੈਠਣਾ। ਇਹਨਾਂ ਲੋਕਾਂ ਕੋਲੇ ਰੁਪਈਆ, ਇਹ ਏਜੰਸੀਆਂ ਦੇ ਪਾਲੇ ਹੋਏ ਗੁੰਡੇ ਨੇ ਇਹ ਸੁਖਬੀਰ ਬਾਦਲ ਵਰਗੇ, ਮਜੀਠੀਏ ਵਰਗੇ। ਤੇ ਇਹਨਾਂ ਨੇ ਪੰਜਾਬ ਦਾ ਜਿਹੜਾ ਸੱਤਿਆਨਾਸ਼ ਪਹਿਲਾਂ ਕੀਤਾਗਾ, ਜੇ ਕਦੇ ਤੁਸੀਂ ਭੁੱਲ ਕੇ ਵੀ ਇਹਨਾਂ ਨੂੰ ਸੀਟਾਂ ਦੇ ਦਿੱਤੀਆਂ, ਇਹਨਾਂ ਨੂੰ ਜਿਤਾ ਦਿੱਤਾ, ਤੇ ਤੁਹਾਡਾ ਘਾਣ ਇਹ ਸਮਝ ਲਓ ਕਿ ਦੁਬਾਰਾ ਸ਼ੁਰੂ ਹੋ ਗਿਆ।
ਪੰਜਾਬ ਦੇ ਵਿੱਚ ਇਹਨਾਂ ਨੂੰ ਚੱਲਦਾ ਕਰੋ ਇਹਨਾਂ ਨੂੰ। ਪਹਿਲਾਂ ਤਾਂ ਇੱਕ ਸੀਟ ਆ ਗਈ ਸੀ, ਹੁਣ ਇੱਕ ਇਹ ਮਿੱਥ ਲਓ ਕਿ ਕੌਮ ਦਾ ਵਾਸਤਾ ਕਿ ਇਹਨਾਂ ਨੂੰ ਜਮਾਂ ਖਾਲੀ ਕਰਕੇ ਤੋਰੋਗੇ ਇਹਨਾਂ ਨੂੰ। ਇਹਨਾਂ ਨੂੰ ਜੇਕਰ ਤੁਸੀਂ ਪਿੰਡਾਂ ਦੇ ਵਿੱਚ ਮੂੰਹ ਨਾ ਲਾਇਆ, ਇਹ ਆਪ ਹੀ ਆ ਕੇ ਮੁੜ ਜਿਆ ਕਰਨਗੇ। ਅੱਜ ਭਾਈ ਅੰਮ੍ਰਿਤਪਾਲ ਸਿੰਘ ਤੇ ਸਵਾਲ ਚੁੱਕ ਰਿਹਾ ਹੈਗਾ। ਅੰਮ੍ਰਿਤਪਾਲ ਸਿੰਘ ਨੇ ਮੁੰਡੇ ਮਰਵਾਤੇ, ਅੰਮ੍ਰਿਤਪਾਲ ਸਿੰਘ ਨੇ ਐ ਕਰ ਲਿਆ, ਦੁਕਾਨਦਾਰ ਖੋਲ੍ਹਣ ਜਾ ਰਹੇ ਨੇ ਤੇ ਤੁਹਾਡੀ ਜਿਹੜੀ ਦੁਕਾਨਦਾਰੀ ਖੁੱਲ੍ਹੀ ਹੋਈ ਆ, ਪਹਿਲਾਂ ਤੁਸੀਂ ਬੰਦ ਕਰ ਦਿਓ ਭਾਈ। ਐ ਨਹੀਂ ਕਹਿੰਦਾ ਕਿ ਸਾਡੀ ਦੁਕਾਨਦਾਰੀ ਨੂੰ ਖਤਰਾ ਪੈ ਗਿਆ ਹੋਣਾ, ਕਿ ਸਾਡੀ ਦੁਕਾਨਦਾਰੀ ਨਹੀਂ ਬਚਣੀ, ਕਿ ਜਿਹੜਾ ਇੱਕ ਝੂਠਾ ਅਕਾਲੀ ਦਲ ਆ, ਝੂਠਾ ਅਕਾਲੀ ਦਲ ਨੂੰ ਜਿਹੜਾ ਤੁਸੀਂ ਬਦਨਾਮ ਕੀਤਾ ਇਹ ਬਾਦਲ ਦਲ ਦੇ ਨਾਂ ਦੇ ਨਾਲ ਲਾ ਕੇ ਤੁਸੀਂ, ਉਹ ਤੁਹਾਡਾ ਹੁਣ ਪਾਪਾਂ ਦਾ ਜਿਹੜਾ ਘੜਾ ਭਰ ਕੇ ਜਿਹੜਾ ਸਾਰਾ ਕੁਝ ਡੁੱਬ ਕੇ ਤਹਿਸ ਨਹਿਸ ਹੋ ਗਿਆ ਤੇ ਅਜੇ ਵੀ ਤੁਸੀਂ ਸੁਧਰੇ ਨਹੀਂ। ਲੋਕਾਂ ਨੇ ਤੁਹਾਨੂੰ ਬੁਰੀ ਤਰ੍ਹਾਂ ਨਕਾਰ ਦਿੱਤਾ, ਅਜੇ ਵੀ ਤੁਸੀਂ ਸੁਧਰੇ ਨਹੀਂ। ਅਕਾਲ ਤਖਤ ਤੇ ਤੁਸੀਂ ਜਾ ਕੇ ਝੂਠੀ ਸਹੁੰ ਖਾ ਗਏ ਤੇ ਫਿਰ ਜਾ ਕੇ ਮੁੱਕਰ ਗਏ, ਉਹ ਫਿਰ ਵੀ ਤੁਸੀਂ ਸੁਧਰੇ ਨਹੀਂ। ਪਾਪੀਓ, ਤੁਹਾਡਾ ਹਾਲੇ ਬਣੂ ਕੀ ਤੁਹਾਡਾ? ਕੀ ਤੁਸੀਂ ਗੁਰੂ ਦੇ ਦੋਖੀ ਹੋ ਇੰਨੇ? ਕਿੱਥੇ ਕਿੱਥੇ ਦੇਣੇ ਪਾਪ ਇਹ ਦਿਓਗੇ? ਕਿੱਥੇ ਕਸਮਾਂ ਝੂਠੀਆਂ ਖਾ ਕੇ ਅਕਾਲ ਤਖਤ ਸਾਹਿਬ ਦੇ ਖੜ ਕੇ ਇਹ ਕਿੱਥੇ ਕਿੱਥੇ ਤੁਸੀਂ ਜਿਹੜੇ ਪਾਪ ਨੇ ਜਿਹੜੇ ਇਹ ਤੁਸੀਂ ਭਰੋਗੇ? ਜੇ ਅਸੀਂ ਆਮ ਬੰਦਾ ਗਾ, ਜੇ ਕੋਈ ਮਾੜੀ ਮੋਟੀ ਤੂੰ ਮੈਂ ਹੋ ਜੇ, ਲੜਾਈ ਹੋ ਜੇ ਪਿੰਡਾਂ ਦੇ ਵਿੱਚ, ਅਗਲਾ ਸਹੁੰ ਖਾਣ ਤੋਂ ਡਰਦਾ ਵੀ ਮੈਂ ਗੁਰਦੁਆਰਾ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾਣ ਤੋਂ ਡਰਦਾ। ਉਹ ਤੁਸੀਂ ਅਕਾਲ ਤਖਤ ਸਾਹਿਬ ਦੇ ਮੂਹਰੇ ਖੜ ਕੇ ਸਾਰਾ ਕਬੂਲ ਕੇ ਕਬੂਲਨਾਮਾ ਕੀਤਾ ਤੁਸੀਂ ਕਿ ਅਸੀਂ ਜਿਹੜਾ ਬਰਗਾੜੀ ਵਿੱਚ ਹੋਇਆ ਉਹ ਅਸੀਂ ਕਰਾਇਆ, ਜਿਹੜਾ ਸੌਦਾ ਸਾਧ ਨੂੰ ਮਾਫੀ ਦਿੱਤੀ ਉਹ ਸੁਖਬੀਰ ਬਾਦਲ ਕਹਿੰਦਾ ਮੈਂ ਜਿਹੜੀ ਦਵਾਈ ਆ ਮਾਫੀ ਜਿਹੜੇ ਜਥੇਦਾਰਾਂ ਨੂੰ ਸੱਦ ਕੇ ਤੇ ਜਿੰਨਾ ਡੀਜੀਪੀ ਨੂੰ ਸਮੇਤ ਸਿੰਘ ਨੂੰ ਲਾਇਆ, ਜਿੰਨਾ ਕੁਝ ਤੁਸੀਂ ਕਬੂਲਿਆ ਉਹ ਸਾਰਾ ਕੁਝ ਕਬੂਲ ਕੇ ਬੰਦੇ ਵੀ ਕਹਿੰਦਾ ਮੈਂ ਮਾਰੇ ਨੇ ਜਿਹੜੇ ਦੋ ਮਾਰੇ ਨੇ, ਤੇ ਅੱਜ ਕਹਿੰਦਾ ਉਹ ਬੰਦੇ ਮਰਵਾ ਰਹੇ ਨੇ। ਤੇ ਜਿਹੜੇ ਤੁਸੀਂ ਹਜ਼ਾਰਾਂ ਦੀ ਢੇਰੀਆਂ ਦੇ ਵਿੱਚ ਲਾਏ ਹੋਏ ਨੇ ਢੇਰੀਆਂ, ਤੇ ਉਹਨਾਂ ਦਾ ਸਬੂਤ ਉਹ ਕੌਮ ਕੋਲੋਂ ਨਹੀਂ ਭੁੱਲਦਾ, ਕੌਮ ਨੂੰ ਸਭ ਯਾਦ ਆ। ਇਹ ਠੀਕ ਆ ਕਿ ਤੇਰੀਆਂ ਕੁਝ ਭੇਡਾਂ ਹੋਣਗੀਆਂ, ਖੱਚਾਂ ਹੋਣਗੀਆਂ।